ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੱਤੇ ਆਏ ਸੀ ਜੀ। ਅੱਜ ਤੋਂ ਕਰੀਬ 2 ਮਹੀਨੇ ਪਹਿਲਾਂ ਆਪਾਂ ਇਹ ਮੱਝ ਦੀ ਵੀਡੀਓ ਪਾਈ ਸੀ ਜੀ, ਜਿਹਨੇ ਆਹ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਸੀਗਾ ਵੀ ਕੁਦਰਤ ਦੇ ਰੰਗ ਦੇਖੋ, ਵੀ ਕਾਲੀ ਮੱਝ ਨੇ ਬੂਰੀ ਕੱਟੀ ਦਿੱਤੀ ਸੀ। ਇਹ ਗੋਲਡ ਸਟਾਰ ਦਾ ਸੀਮਨ ਲਾਇਆ ਸੀ ਇਹਨਾਂ ਨੇ, ਹਰੀਕੇ ਕਲਾਂ ਗੋਲਡ ਸਟਾਰ ਝੋਟਾ ਜੀ। ਉਹਦੇ ਤੁਹਾਨੂੰ ਦਿਖਾਇਆ ਵੀ ਸੀਗਾ ਜੀ। ਤੇ ਇਹ ਮੱਝ ਕਰ ਰਹੀ ਸੀ ਰਿਪੀਟ ਜੀ। ਕਿੰਨੇ ਵਾਰੀ ਨਹੀਂ ਰਹੀ ਸੀ ਬਾਬਾ ਜੀ ਇਹ?
ਚਾਰ ਵਾਰੀ।
ਅੱਛਾ, ਚਾਰ ਵਾਰੀ ਇਹ ਗੱਭਣੀ ਹੋਈ ਸੀ ਜੀ, ਤਿੰਨ ਤੋਂ ਚਾਰ ਵਾਰੀ, ਠੀਕ ਹੈ। ਤੇ ਮੱਝ ਦਾ ਵੇਖ ਲਓ ਬਾਡੀ weight ਵੀ ਨਹੀਂ ਪੂਰਾ ਸੀਗਾ, ਤੇ ਆਪਾਂ ਸਿਰਫ ਨਾਰਮਲ AI ਕੀਤੀ ਸੀ ਜੀ, ਤੇ ਰੱਬ ਦੀ ਕਿਰਪਾ ਨਾਲ ਅੱਜ ਇਹ ਚੈੱਕ ਕਰਤੀ ਹੈ ਮੱਝ ਜੀ ਤੇ ਗੱਭਣ ਹੈ, ਠੀਕ ਹੈ ਜੀ। ਰਿਜ਼ਲਟ ਤੁਹਾਨੂੰ ਤਾਂ ਦਿਖਾਉਣੇ ਹੁੰਦੇ ਆ ਵੀ ਜੀ ਕੱਲਾ ਟੀਕਾ ਭਰਨਾ ਨਹੀਂ, ਆਪਾਂ ਰਿਜ਼ਲਟ ਮੰਨਦੇ ਹੁੰਦੇ ਜੀ ਵੀ ਟੀਕਾ ਭਰਤਾ ਰਿਪੀਟਰ ਪਸ਼ੂ ਦੇ ਆਪਣੇ ਕੋਲੇ ਕੇਸ ਆਉਂਦੇ ਆ। ਚਲੋ ਰੱਬ ਦੀ ਕਿਰਪਾ, ਜੇ ਆਪਣੇ ਤੋਂ ਪਸ਼ੂ ਗੱਭਣ ਹੁੰਦੇ ਆ ਜੀ ਫੇਰ ਹੀ ਕੇਸ ਆਉਂਦੇ ਆ। ਆਹ ਤੁਹਾਡੇ ਸਾਹਮਣੇ ਆ ਜੀ। ਬਾਬਾ ਜੀ, ਚੈੱਕ ਹੋ ਗਈ ਅੱਜ ਇਹ?
ਹੋ ਗਈ ਜੀ।
2 ਮਹੀਨਿਆਂ ਦੀ ਗੱਭਣ ਆ ਨਾ? ਠੀਕ ਹੈ ਜੀ। ਤੇ ਇਹ ਕਿੰਨੇ ਵਾਰੀ ਨਹੀਂ ਰਹੀ ਬਾਬਾ ਜੀ ਹੁਣ?
ਇਹਨੂੰ ਵੀ ਤਿੰਨ ਤਿੰਨ ਚਾਰ ਚਾਰ ਦੀ ਸਾਰਿਆਂ ਦੇ ਭਰਾਏ ਆ। ਇਹਦੇ ਵੀ, ਉਹਦੇ ਵੀ।
ਹਾਂ, ਅੱਛਾ, ਇਹਦੇ ਵੀ। ਇਹਦੇ ਅੱਜ AI ਕੀਤੀ ਹੈ ਜੀ ਆਹ ਮੱਝ ਦੇ, ਤੇ ਇਹ ਵੀ 100% ਹੋ ਜਾਊਗੀ ਗੱਭਣ। ਤੇ ਸਭ ਤੋਂ ਵਧੀਆ ਗੱਲ ਇਹ ਹੈ ਜੀ, ਜਿਹੜੀ ਆਹ ਮੱਝ ਹੈ ਇਹ ਜਿਹੜਾ ਗੋਲਡਨ ਟੀਕਾ ਆਉਂਦਾ ਜੀ ਲੌਂਗੋਵਾਲ ਵਾਲਾ, ਉਹਦੇ ਤੇ ਗੱਭਣ ਕੀਤੀ ਹੈ। ਵੀ ਐ ਨਹੀਂ ਵੀ ਆਪਾਂ ਨਾਰਮਲ ਚੰਗੇ ਟੀਕੇ ਤੇ ਹੀ ਬਾਈ ਕਹਿੰਦੇ ਸੀ ਗੱਭਣ ਕਰਨੀ ਆ, ਆਪਾਂ ਵੇਚਣੀ ਨਹੀਂਗੀ। ਜਿਵੇਂ ਮੱਝ ਰਿਪੀਟਰ ਸੀਗੀ, ਕੋਈ ਇਹ ਨਹੀਂ ਵੀ ਆਪਾਂ ਦੋ ਸੀਮਨ ਲਾਏ ਆ, ਕੋਈ ਹਾਰਮੋਨ ਨਹੀਂ ਦਿੱਤਾ ਜੀ, ਕੁਝ ਵੀ ਨਹੀਂ ਦਿੱਤਾ ਸੀ। ਨਾਰਮਲ ਮੱਝ ਇੱਕੇ ਸੀਮਨ ਤੇ ਗੱਭਣ ਹੋ ਗਈ ਜੀ। ਗੋਲਡਨ ਸੀਮਨ ਲਾਇਆ ਸੀ ਇਹਦੇ ਆਪਾਂ ਲੌਂਗੋਵਾਲ ਵਾਲਾ, ਤੇ ਅੱਜ ਇਹ ਮੱਝ 2 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹੈ ਜੀ। ਇਹਦੀ ਆਪਾਂ ਰੀਲ ਵੀ ਪਾਵਾਂਗੇ, ਸ਼ਾਰਟ ਵੀ ਪਾਵਾਂਗੇ ਜਦੋਂ ਚੈੱਕ ਕੀਤੀ ਹੈ, ਠੀਕ ਹੈ। ਬਾਬਾ ਜੀ ਨੂੰ ਥੋੜਾ ਜਿਹਾ ਪਤਾ ਨਹੀਂ ਸੀ ਵੀ ਕਿੰਨਾ ਟਾਈਮ ਹੋ ਗਿਆ, ਵੀ ਕਿੰਨੇ ਵਾਰੀ ਨਹੀਂ ਰਹੀ ਸੀ, ਤੇ ਜਿਆਦਾ ਬੇਬੇ ਨੂੰ ਪਤਾ ਸੀ ਪਸ਼ੂਆਂ ਬਾਰੇ। ਹੁਣ ਉਹਨਾਂ ਤੋਂ ਪੁੱਛਿਆ, ਤਿੰਨ ਤੋਂ ਚਾਰ ਵਾਰੀ ਇਹ ਮੱਝ ਗੱਭਣ ਨਹੀਂ ਸੀ ਹੋਈ ਜੀ, ਠੀਕ ਹੈ। ਤੇ ਅੱਜ ਇਹ ਚੈੱਕ ਪਾਸ ਕਰਤੀ ਹੈ ਜੀ। ਹੁਣ ਇਹਦੇ ਲਾਇਆ ਜੀ 10 26 99, ਤੇ ਇਹ ਝੋਟੀ ਵੀ ਤਿੰਨ ਤੋਂ ਚਾਰ ਵਾਰੀ ਰਿਪੀਟ ਕਰ ਚੁੱਕੀ ਹੈ, ਤੇ ਇਹਦੇ ਅੱਜ 10 26 99 ਸੀਮਨ ਲਾਤਾ ਜੀ, ਇਹ ਵੀ ਹੋ ਜਾਣੀ ਹੈ ਗੱਭਣ। ਰੱਬ ਸੁੱਖ ਰੱਖੇ ਜੀ। ਬਾਕੀ ਰਿਜ਼ਲਟ ਦਿੰਦੇ ਰਵਾਂਗੇ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ ਜੀ।